ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾ ਆਪਦਾ ਮੁੱਦਾ ਰੱਖਣਾ ਚਾਹਣਾ, ਮੇਰੇ ਵੀ ਇੱਕ ਬੰਨਿਓ ਗੱਲ ਸੁਣੋ, ਇਹ ਨਹੀਂ ਉਹਨਾਂ ਦੀ ਇਕੱਲੀ ਸੁਣੀ ਆਓ। ਹਸਪੀਟਲ 'ਚ ਜਿਹੜਾ ਮੁਕਤਸਰ ਕੰਮ ਹੋਇਆ, ਮੈਂ ਅਮਰ ਸੰਧੂ ਹਾਂ, ਜਿਹੜਾ ਮਤਲਬ ਕਿ ਇੱਕ ਪਾਸਾ ਨਾ ਨਾ ਦੇਖੋ, ਮੇਰੀ ਵੀ ਗੱਲ ਸੁਣੋ। ਮੇਰੇ ਅਕਸਰ ਮੇਰੇ ਗਲ ਪਏ ਆ, ਅੱਧਾ ਘੰਟਾ ਉਹਨਾਂ ਨੂੰ ਕਹੋ, ਜਿਹੜੀਆਂ ਤੁਸੀਂ ਵੀਡੀਓ ਮੇਰੀਆਂ ਪਾਈ ਜਾਂਦੇ ਹੋ ਨਾ, ਇਹ ਉਹਨਾਂ ਕੋ ਅੱਧਾ ਘੰਟਾ ਪੌਣਾ ਘੰਟਾ ਮਗਰ ਵੀਡੀਓ ਕੱਢ ਕੇ ਵੇਖੋ ਜਿਹੜਾ ਇਹ ਮੇਰੇ ਗਲ ਪਏ ਆ। ਲੜਕੀ ਨੂੰ ਪੁੱਛ ਲਓ, ਜੇ ਉਹਨੂੰ ਮੈਂ ਡਿਸਟਰਬ ਕੀਤਾ ਜਾਂ ਉਹਦੀ ਮੈਂ ਬਾਂਹ ਫੜੀ ਹੈ ਜਾਂ ਮੈਂ ਕੁਝ ਵੀ ਕੀਤਾ, ਠੀਕ ਹੈ, ਗੁਰਦੁਆਰੇ ਸਹੁੰ ਦੇ ਦੇ, ਠੀਕ ਹੈ, ਜੇ ਮੈਨੂੰ ਕੁਝ ਵੀ ਛੇੜਿਆ ਜਾਂ ਉਹਨੂੰ ਕੁਝ ਵੀ ਮੈਂ ਕੀਤਾ, ਉਹਨੇ ਆ ਕੇ ਆਖਿਆ ਮੈਨੂੰ ਛੇੜਦਾ, ਠੀਕ ਹੈ, ਉਹਨੇ ਹੋਰ ਹੀ ਮੁੱਦਾ ਬਣਾਤਾ। ਇਹ ਆ ਕੇ ਮੇਰੇ ਪੰਜ ਸੱਤ ਜਣੇ ਗਲ ਪੈ ਗਏ, ਇਹਨਾਂ ਨੇ ਮੇਰੇ ਮਾਰੀਆਂ, ਠੀਕ ਹੈ, ਆਹ ਡੈਂਟ ਪਾਏ ਪਏ ਆ, ਠੀਕ ਹੈ, ਇਹਨਾਂ ਨੂੰ ਮੈਂ ਕਿਵੇਂ ਛੱਡ ਦਿਆਂ? ਇੱਕ ਆ ਜਿਹੜਾ ਜਿਹੜਾ ਕੈਪ ਜੀ ਵਾਲਾ ਮੋਟਾ, ਇਹ ਮੇਰੇ ਗਲ ਪਿਆ ਹੈ। ਇਹ ਜਦੋਂ ਅਸੀਂ ਆਏ ਨਾ, ਇਹਨੂੰ ਮ- ਇਹਦੇ ਇਹ- ਇਹਨੂੰ ਆਏ ਇਧਰੋਂ ਹੀ ਮਾਂਜਣ, ਇਹ ਭੈਣ ਚੋਦ ਫਿਰ ਲੁਕਿਆ ਕਿਉਂ ਆ? ਜੇ ਇਹ ਸੱਚਾ ਸੀ ਉੱਥੇ ਖੜਦਾ, ਜੇ ਇਹ ਸੱਚਾ ਸੀ ਨਾ ਉੱਥੇ ਖੜਦਾ, ਫਿਰ ਸਾਡੇ ਨਾਲ ਗੱਲ ਕਰਦਾ। ਸਾਡੀ ਲੜਾਈ ਹੋਈ ਹੈ, ਨਾ ਅਸੀਂ ਕੁੜੀਆਂ ਨੂੰ ਫਿੱਟੇ ਮੂੰਹ ਆਖਿਆ, ਨਾ ਹੀ ਡਾਕਟਰ ਨੂੰ ਕਦੇ ਕੁਛ ਆਖਿਆ, ਨਾ ਹੀ ਡਾਕਟਰ ਦੇ ਅਸੀਂ ਰੂਮ 'ਚ ਗਏ ਆ, ਵੀਡੀਓ ਦੇਖ ਲਓ। ਜਿਹਦੇ ਨਾਲ ਜਿਹੜਾ ਮੇਰੇ ਬੰਦਾ ਗਲ ਪਿਆ, ਸਿਰਫ ਅਸੀਂ ਉਸ ਬੰਦੇ ਨੂੰ ਕੱਢਦੇ ਰਹੇ ਆ, ਉਹ ਰੂਮ 'ਚ ਲੁ- ਲੁੱਕ ਗਿਆ। ਉਹਨੂੰ ਕਹ ਕਦ ਕੋਲ ਲੁਕਦਾ ਸੀ ਯਾਰ, ਤੂੰ ਸੱਚਾ ਹੈ, ਤੂੰ ਨਾ ਲੁਕ। ਇਹ ਲੜਕੀ ਵਾਲਾ ਮੁੱਦਾ ਬਣਾ ਲਿਆ, ਇਹ ਕੋਈ ਕੋਈ ਇਹ ਗੱਲਾਂ ਦਾ ਕੋਈ ਫਾਇਦਾ ਥੋੜਾ ਹੈ। ਇੱਕ ਬੰਨੇ ਤੁਸੀਂ ਸੁਣੀ ਜਾਂਦੇ ਹੋ ਪ- ਲੜਕੀ ਐ ਜਿਉਂ ਹਨਾ, ਕੀ ਉਹਨੂੰ ਮੈਂ ਕਿਡਨੈਪ ਕਰ ਲਿਆ? ਕੀ ਉਹਨੂੰ ਮੈਂ ਕੀ ਕੀਤਾ ਉਹਨੂੰ ਲੜਕੀ ਨੂੰ? ਮੈਂ ਉਹਨੂੰ ਪੁੱਛ ਕੇ ਤੇ ਵੇਖੋ ਮੈਂ ਕੀ ਉਹਦਾ ਕਰ ਲਿਆ, ਮੈਂ ਉਹਨੂੰ ਕਿਹਾ ਕੀ ਏ? ਇੱਕ ਬੰਨਾ ਨਾ ਸੋਚੀ ਜਾਓ ਤੁਸੀਂ, ਉਹਦੀਆਂ ਨਾ ਸੁਣੀ ਜਾਓ, ਅੱਧਾ ਪੌਣਾ ਘੰਟਾ ਮਗਰ ਜਿਹੜੀ ਵੀਡੀਓ ਵੇਖੋ ਜਿਹੜੀ ਮੇਰੇ ਗਲ ਪਏ ਆ, ਠੀਕ ਹੈ।
ਐਵੇਂ ਮੁੱਦਾ ਬਣਾਈ ਜਾਂਦੇ, ਮੁੱਦਾ ਬਣਾਈ ਜਾਂਦੇ ਐਵੇਂ,
ਐਵੇਂ ਕਿਉਂ ਐਵੇਂ ਸਾਰਾ ਕੋਈ ਭੜਕਾਈ ਜਾਂਦੇ ਆ?
ਮੁੱਦਾ ਬਣਾਈ ਜਾਂਦੇ।
ਟ੍ਰੈਫਿਕ ਜਾਮ ਕੀਤਾ, ਉਸੇ ਧਰਨਾ ਲਾਇਆ, ਇਹ ਕੋਈ ਬੰਦਿਆਂ ਵਾਲੀਆਂ ਗੱਲਾਂ? ਮੈਂ ਦੋ ਤਿੰਨ ਸਾਲ ਹੋ ਗਏ ਆ, ਮੈਂ ਮੇਰੇ ਤੇ ਪਰਚੇ ਬਹੁਤ ਸੀਗੇ, ਮੈਂ ਜਮਾਂ ਕਲੀਅਰ ਆ, ਮੈਂ ਮੈਂ ਚਾਹੁੰਦਾ ਹੀ ਨਹੀਂ ਲੜਨਾ, ਪਰ ਅੱਜ ਹੱਦ ਹੋ ਗਈ, ਮੇਰੇ ਗਲ ਪਏ ਆ। ਵੀਡੀਓ ਉਹ ਕਢਾ ਕੇ ਵੇਖੋ, ਅੱਧਾ ਪੌਣਾ ਘੰਟਾ ਬੈਕ ਮੇਰੇ ਗਲ ਪਏ ਹੋ, ਤੇ ਮੈਂ ਉਹਨਾਂ ਨੂੰ ਕਿਵੇਂ ਛੱਡ ਦਿਆਂ? ਅੱਜ ਤੱਕ ਜ਼ਿੰਦਗੀ 'ਚ ਮੇਰੇ ਕੋਈ ਗਲ ਨਹੀਂ ਪਿਆ ਬੰਦਾ, ਠੀਕ ਹੈ, ਕੋਈ ਮੇਰਾ ਵੀ ਯਾਰ ਇੱਥੇ ਸਟੈਂਡਰਡ ਹੈ, ਮੇਰਾ ਵੀ ਕੋਈ ਨਾਂ ਹੈ ਯਾਰ। ਹੈ ਇਹ ਬੰਦੇ ਨੂੰ ਮੈਂ ਦੱਸਿਆ ਵੀ, ਮੈਂ ਕਿਹਾ ਮੈਂ ਅਮਰ ਸੰਧੂ ਹਾਂ, ਮੈਂ ਕਿਹਾ ਮੈਂ ਸਾਰਾ ਕੁਝ ਛੱਡੀ ਬੈਠਾ, ਮੇਰਾ ਵੀਰ ਗਲ ਨਾ ਪਵੀਂ। ਇਹ ਨਹੀਂ ਹਟੇ, ਇਹਨਾਂ ਨੇ ਮੇਰੇ ਮਾਰੀਆਂ, ਤੇ ਫਿਰ ਮੈਂ ਮੈਂ ਤਾਂ ਆਉਣਾ ਹੀ ਸੀਗਾ, ਮੈਂ ਤਾਂ ਫਿਰ ਆਇਆ, ਮੈਂ ਤਾਂ ਫਿਰ ਆਪਦਾ ਜੋ ਕਰਨਾ ਸੀ ਕੀਤਾ।
ਕੀ ਉਹਦਾ ਕੋਈ
ਫਿਰ ਇਹ ਭੱਜਿਆ ਕਿਉਂ? ਭੱਜ ਕੇ ਰੂਮ 'ਚ ਵੜ ਗਿਆ ਜਾ ਕੇ।
ਕੁੜੀ ਦਾ ਕੋਈ ਮਸਲਾ ਨਹੀਂ।
ਹੈ ਕੁੜੀ ਦਾ ਕੋਈ ਮਸਲਾ ਹੀ ਨਹੀਂ, ਕੁੜੀ ਦੀ ਕੋਈ ਗੱਲ ਹੀ ਨਹੀਂ ਯਾਰ, ਇਹ ਕੁੜੀ ਦਾ ਮਸਲਾ ਲੈ ਕੇ ਬਹਿ ਗਏ। ਕੁੜੀ ਨੂੰ ਮੇਰੇ ਸਾਹਮਣੇ ਕਰ ਦੋ, ਕੁੜੀ ਨੂੰ ਉਹਨੂੰ ਵਿਚਾਰੀ ਨੂੰ ਬਦਨਾਮ ਕੀਤਾ, ਕੁੜੀ ਨੂੰ ਸਾਹਮਣੇ ਕਰੋ।
ਐਵੇਂ ਕੁੜੀ ਨੂੰ ਬਦਨਾਮ ਕਰੀ ਜਾਂਦੇ ਕਿ।
ਮੈਂ ਉਹਨੂੰ ਆਖਿਆ ਕੀ ਹੈ? ਉਹਨੂੰ ਉਹਨੂੰ ਕਹਾ ਗੁਰਦੁਆਰੇ ਤੂੰ ਚੜ੍ਹ ਜਾ, ਕੀ ਉਹਨੂੰ ਮੈਂ ਆਖਿਆ?
ਐਵੇਂ ਇੱਕ ਇੱਕ ਬੰਨੇ ਉਹਨਾਂ ਸਾਰਿਆਂ ਦੀਆਂ ਸੁਣਿਆ ਕਰੋ। ਮੈਂ ਤੁਹਾਨੂੰ ਰਿਕੁਐਸਟ ਕਰਦਾ, ਸਾਰੇ ਜਿੰਨੇ ਪੱਤਰਕਾਰ ਹੈ, ਸਾਰੇ ਮੇਰੀ ਗੱਲ ਸੁਣ ਲਓ, ਠੀਕ ਹੈ? ਇਹ ਜਿਹਾ ਕੋਈ ਵੀ ਗੱਲ ਨਹੀਂ ਹੋਈਗੀ, ਨਾ ਕੋਈ ਲੜਕੀ ਦੀ। ਇਹਦੇ ਨਾਲ ਪਹਿਲੋਂ ਵੀ ਮੇਰੀ ਲਾਗ ਡਾਟ ਸੀ, ਜਿਹੜਾ ਮੁੰਡਾ, ਇਹਦੇ ਨਾਲ ਪਹਿਲੋਂ ਵੀ ਮੇਰਾ ਰੌਲਾ ਸੀਗਾ। ਇਹ ਇਸੇ ਕਰਕੇ ਮੇਰੇ ਗਲ ਪਿਆ, ਠੀਕ ਹੈ? ਸਾਡਾ ਵਾਹਵਾ ਟਾਈਮ ਦਾ ਇਹਦੇ ਨਾਲ ਰੌਲਾ ਚੱਲੀ ਜਾਂਦਾ, ਇਹਨੇ ਲੜਕੀ ਦਾ ਮੁੱਦਾ ਬਣਾਤਾ, ਠੀਕ ਹੈ? ਮੇਰੇ ਗਲ ਪੈ ਕੇ ਚਾਰ ਪੰਜ ਜਣੇ ਗਲ ਪਏ ਮੇਰੇ, ਠੀਕ ਹੈ? ਕਦੀ ਕਿੱਧਰੋਂ ਮਾਰਨ, ਕਦੀ ਕਿੱਧਰੋਂ ਮਾਰਨ। ਮੈਂ ਇਕੱਲਾ ਸੀਗਾ, ਪੈ ਗਏ ਗਲ। ਮੈਂ ਕਿਹਾ ਚਲੋ ਕੋਈ ਨਹੀਂ, ਇੱਥੇ ਹੀ ਰਹੋ, ਅੱਧਾ ਘੰਟਾ ਰੁਕ ਜਾਓ, ਆ ਗਿਆ, ਠੀਕ ਹੈ? ਮੈਂ ਵੀ ਇਹ ਅਕਸਰ ਮੈਂ ਮੁਕਤਸਰ ਚ ਰਹਿਣਾ, ਮੈਂ ਸਾਰਾ ਕੁਝ ਮਤਲਬ ਪਰਚਿਆਂ ਪੁਰਚਿਆਂ ਨੂੰ ਮੈਂ ਜਮਾਂ ਕਲੀਨ, ਜਮਾਂ ਸਾਫ਼ ਹੋਈ ਨਾ।